ਹਾਂਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਆਪਾਂ ਕੱਪੜੇ ਦੀ ਨਵੀਂ ਦੁਕਾਨ ਤੇ ਆਏ ਆਂਗੇ। ਤੁਹਾਨੂੰ ਬਾਈ ਨਾਲ ਮਿਲਾਵਾਂਗੇ ਕੱਪੜੇ ਦੇ ਰੇਟ ਪੁੱਛਾਂਗੇ ਵੀ ਕੀ ਰੇਟ ਚੱਲ ਰਿਹਾ ਕੁੜਤਾ ਪਜਾਮਾ ਜਿੰਦਾ ਵੀ ਇਹਨਾਂ ਦਾ ਵੀ ਕੱਪੜਾ। ਆਜੋ ਤੁਹਾਨੂੰ ਦਿਖਾਉਣੇ ਆਂਗੇ। ਹੋਰ ਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਹਸੀਆ ਹਸੀਆ
ਬੰਦ ਕਰੋਗੇ ਮਾੜਾ 10 ਮਿੰਟ ਫੋਨ ਜੀ? ਮਾੜਾ ਆਜੋ ਥੱਲੇ ਬਹਿ ਜਾਓ ਉਰੇ ਬਹਿ ਜਾਓ ਜੀ। ਥੱਲੇ ਕਰ ਲਓ ਮਾੜਾ ਕੈਮਰਾ ਇੱਧਰ ਬਹਿ ਜਾਓ। ਇਹ ਇਹਨਾਂ ਦੇ ਬਾਈ ਦੀ ਦੁਕਾਨ ਹੈ ਆਪਣੇ ਬਾਈ ਇਹ tinku. ਪਹਿਲਾਂ ਵੀ ਆਪਾਂ ਇਹਦੇ ਲਈ ਦੋ ਤਿੰਨ ਵਾਰੀ ਆਏ ਆ, ਅੱਜ ਫੇਰ ਆਏ ਆਂਗੇ ਆਪਾਂ ਨੂੰ ਦੱਸੂਗਾ ਇਹ।
ਹਸੀਆ ਹਸੀਆ ਹਰੀਆ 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 ਹਰੀਆ
ਸਤਿ ਸ਼੍ਰੀ ਅਕਾਲ ਜੀ। ਠੀਕ ਹੋ ਜੀ? ਹੈ ਜੀ? ਵਧੀਆ। ਇਹ ਵਧੀਆ ਕਿਵੇਂ ਜੀ? ਅੱਛਾ ਵਧੀਆ।
ਹਰੀਆ ਹਰੀਆ ਹਰੀਆ
ਅੱਛਾ ਇਹ ਤਾਂ ਆਪਾਂ ਥੋੜੇ ਜਿਹੀ ਬਾਜ ਨਹੀਂ ਦੂਜੀ ਲੋਟਾ।
ਹਰੀਆ
ਆਇਆ ਕੋਈ ਆਪਣਾ ਨਵਾਂ ਆਪੜਾ ਜੀ?
ਹਾਂ ਹੀਦੀ ਵੀਦੀ ਹੀਦੀ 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 ਹਾਂ
ਹੈ ਜੀ? ਜੀ ਜੀ। ਲੀਜੀ ਵੀ ਜੀ ਆਈ ਹੈ ਇਹ।
ਹੀਦੀ ਵੀਦੀ
ਕਿੰਨੇ ਦਾ ਕੁੜਤਾ ਮੈਂ ਇਹ ਜੀ?
ਹਾਈ ਹੋਆ ਹਾਈ ਹੋਆ
ਹੈ? ਹਾਈ?
ਹੋ
250 250 ਦਾ ਕੁੜਤਾ ਪਜਾਮਾ ਜੀ ਇਹ 250 ਦਾ ਲਾਇਆ ਕੁੜਤਾ ਪਜਾਮਾ।
ਹਾਂ
ਅੱਗੇ ਜੀ।
ਹੋ ਫੀ ਰੰਗ ਹੋ ਫੀ ਰੰਗ
ਹੋ। Coffee coffee colour. Coffee colour ਦਾ ਵੀ ਕੁੜਤਾ ਪਜਾਮਾ ਆਇਆ ਇਹ ਕਿੰਨੇ ਦਾ ਜੀ?
ਹਾਜ਼ਰੀ
ਹਾਜ਼ਰੀ ਹਾਜ਼ਰੀ ਕੁੜਤਾ ਪਜਾਮਾ ਆ ਗਿਆ ਇਹਨਾਂ ਕੋਲੇ। ਹਾਜ਼ਰੀ ਕੁੜਤਾ ਪਜਾਮਾ ਦਿਖਾਓ ਜੀ।
ਹ ਹੱਦੂ ਹੰਗਾ
ਹੱਦੂ ਕੱਦੂ ਰੰਗਾ ਵੀ ਆ ਗਿਆ। ਅੱਗੇ ਜੀ।
ਹੰਤਰੀ
ਇਹ ਸੰਤਰੀ ਕੇਸਰੀ ਵੀ ਆ ਗਿਆ ਜੀ। ਇਹਦਾ ਬਾਬਿਆਂ ਵਾਲਾ ਆ ਗਿਆ ਇਹ ਤਾਂ ਆਪਾਂ ਚੱਲ ਸਾਈਡ ਤੇ ਰੱਖ ਲਓ। ਕਾਲੇ ਸੂਟ।
ਹਲੇ ਹਲੇ ਹਲੇ
ਕੀ? ਬਲੈਕ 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 ਕੁੜਤਾ ਵੀ ਮੈਂ ਇਹ।
ਇਹ ਹਰੇਵ ਹੈ ਹਰੇਵ ਹਰੇਵ ਹੀੜਾ ਹਰੇਵ ਹੀੜਾ
ਹੈ? ਰੇਵ ਕੀ? ਕਾਹਦੇ ਵਾਸਤੇ ਹੁੰਦਾ ਇਹ? ਰੇਵ
ਰੇ ਵੀਰਾ ਕਿ ਬਈ ਕਰੇਵ
ਕਰੇਵ ਦਾ ਲੀੜਾ ਇਹ। ਰੇਵ ਹੀੜਾ। ਇਹ ਕਿੰਨੇ ਦਾ ਸੂਟ ਹੈ ਜੀ ਇਹ?
ਕਰੇਵ।
ਇਹ ਦੱਸੋ ਕਿੰਨੇ ਦਾ ਸੂਟ ਹੈ?
ਹੋਸ਼ੋ ਹੋਸ਼ੋ
ਹੈ? ਹੋ ਸੌ ਦੋ ਸੌ ਦਾ ਸੂਟ ਹੈ ਇਹ ਹਰੇਵ ਹੀੜਾ। ਅੱਗੇ ਵੀ ਦਿਖਾਓ ਜੀ।
ਕਰੇਵ 200 ਦਾ ਸੂਟ
ਹੁੰਨੀ ਹਿਓਲੀ ਹਿਓਲ ਹੀ ਹੁੰਨੀ
ਹੈ? ਹੁੰਨੀ? ਹੁੰਨੀ।
ਪਿਆਰ ਚੁੰਨੀ
ਚੁੰਨੀ ਪਿਓਰ ਦੀ ਚੁੰਨੀ ਹੈ ਇਹ ਜੀ। ਇਹ ਕਿੰਨੇ ਦੀ ਹੈ?
ਹੇੜ ਹੋ ਹੋ
ਡੇਢ? ਹੋ ਡੇਢ ਸੌ ਦੀ ਪਿਓਰ ਦੀ ਚੁੰਨੀ ਵੇਚਦੇ ਨੇ ਜੀ ਇਹ। ਜਮਾ ਵਧੀਆ ਪਿਓਰ ਹੈ ਇਹ। ਹਦੀ ਵਾਲੀ ਪਿਓਰ ਹੈ।
ਹਰੀਆ ਹਰੀਆ ਹਰੀਆ
ਹਦੀ ਵਾਲੀ ਪਿਓਰ ਹੈ ਇਹ।
ਵੀਰੇ ਜਿਹੜਾ ਇੱਕੋ ਬਲੈਕ ਚ ਪਿਆ ਉਹ ਕਾਹਦਾ ਕੱਪੜਾ ਗਾ?
ਬਲੈਕ ਦਿਖਾਓ ਜੀ।
ਉਹ ਬਲੈਕ ਵਾਲਾ। ਬਲੈਕ ਦੀ ਬਹੁਤ ਡਿਮਾਂਡ ਚੱਲ ਰਹੀ ਹੈਗੀ।
ਇਹ ਇਹ ਹੀਲਣ ਹੀਲਣ
ਇਹ ਤਾਂ ਕੁਛ ਹੋਰ ਹੀ ਲਿਖਿਆ ਹੈ। ਲੀਲਣ ਇਹ ਹੈ। ਇਹ ਲੀਲਣ।
ਹੀਲਣ
ਮੈਂ ਸਮਝ ਜਾਂਦਾ ਮੈਂ ਬਾਈ ਲਈ ਬਹੁਤ ਵਾਰੀ ਆਇਆ ਕੱਪੜੇ ਦੀ ਦੁਕਾਨ ਤੇ ਇਹਦੇ ਲਵੇ। ਮੈਂ ਸਾਰੇ ਕੱਪੜੇ ਵੀ ਇੱਥੋਂ ਲਿਆਨਾ ਇਸੇ ਲਵੋ।
ਹਿਰਲਾ ਹੈਂਚਰੀ
ਹਿਰਲਾ ਸੈਂਚਰੀ। ਬਿਰਲਾ ਸੈਂਚਰੀ ਹੈ ਇਹ ਜੀ ਮੈਨੂੰ ਇਹਦਾ ਪਤਾ।
ਵਿਰਲਾ ਸੈਂਚਰੀ।
ਆ ਦੇ ਬਿਰਲਾ ਇਹ ਹਿਰਲਾ ਹਾ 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 ਬੋਲਦਾ ਇਹ ਮੂਰੇ ਹਰੇਕ ਚੀਜ਼ ਨੂੰ।
ਹੜਾ ਹੜਾਈ ਵਾਲੇ ਹੁੰਨੀ
<laughs> ਕਢਾਈ ਵਾਲੀ ਚੁੰਨੀ ਆਈ ਹੈ ਜੀ ਇਹ। ਹਲੋ ਆਹ ਦੇਖ। ਕਿੰਨੇ ਦੀ ਹੈ ਇਹ?
ਫਾਦੂ ਹੜਾਣਾ
ਵਾਧੂ ਡਿਜ਼ਾਈਨ ਵਾਧੂ ਡਿਜ਼ਾਈਨ ਡਿਜ਼ਾਈਨ।
ਹੱਦੂ ਹੜਹਿਣ ਆ ਗਏ ਜੀ। ਹਲੋ ਹੋਰ ਦੱਸੋ ਜੀ, ਹੋਰ ਕੀ ਹੈਗਾ?
ਉਹ ਹੀਟਰ।
ਇਹ ਤਾਂ ਮੀਟਰ ਹੈਗਾ। ਅੱਜ ਚਾਹ ਇੱਧਰ ਇੱਧਰ ਕੀ ਪਿਆ? ਇੱਧਰ ਵੀ ਦਿਖਾਓ।
ਹਾਦਰਾ ਹਾਦਰਾ।
ਇਹ ਕੀ ਹੈਗਾ?
ਹਾਦਰ।
ਉਹ ਕੀ ਹੁੰਦਾ ਇਹ?
ਹੈੱਡ ਦੀ ਹਾਦਰ।
ਹੈਡ
ਬੈੱਡ
ਹੈੱਡ ਦੀ
ਬੈੱਡ ਬੈੱਡ ਦੀ ਚਾਦਰ।
ਦੀ ਚਾਦਰ।
ਇਹ ਕੀ ਲਿਖਿਆ ਹੋਇਆ?
ਹਾਂ ਹੋ ਹਲੀ।
ਹਾਂ, ਕੀ ਦਿਖਾਓ, ਬਾਹੂਬਲੀ ਹੈ ਹੀ ਇਹ।
ਬਾਹੂਬਲੀ।
ਹੋਰ ਆਓ ਕੀ ਪਿਆ ਉਧਰ ਆ ਜਾਓ, ਹੋਰ ਚੱਲਦੇ ਆ ਉਧਰ ਆਪਾਂ।
ਅੱਜ ਮਿਲਦੇ ਆ ਹੁਣ ਅੱਗੇ।
ਹੋਰ
ਆ ਹੁੰਨੀ ਆ
ਹੁਣ
ਚੁੰਨੀ ਆ, ਚੁੰਨੀ ਆ। ਇਹ ਕਿੰਨੀ ਦੀ ਆ ਚੁੰਨੀ?
ਹਚਾ ਦੀ।
ਹਾਂ, ਚਾਹ ਦੀ?
ਹਜ਼ਾਰ ਜੀ ਕਿ ਪੰਜਾਹ ਦੀ?
ਚਾਹ ਦੀ 50 ਦੀ, 50 ਦੀ ਚੁੰਨੀ ਆ ਇਹ।
ਹਾਂ।
ਆ ਜਾਓ ਅੱਗੇ।
ਆਹੀ ਆ ਹੀਲਣ ਹੀਲਣ
ਨਾ ਹੁਣ ਬਾਈ ਆਪਾਂ ਨੂੰ ਅੱਗੇ ਲੈ ਕੇ ਚੱਲੂਗਾ।
ਹੀਲਣ ਦੀ ਚੁੰਨੀ, ਲੀਲਣ ਦੀ ਚੁੰਨੀ, ਇਹ ਵੀ ਕਿੰਨੇ ਦੀ ਹੈ ਜੀ ਇਹ?
ਹੀਲਣਾ ਵੱਟਾ। ਹਚਾ
ਚਾਹ ਦੀ ਇਹ ਵੀ ਇਹ ਵੀ 50 ਦੀ ਹੈ।
ਇਹ ਵੀ ਪੰਜਾਹ ਦੀ।
ਇਹ ਕੀ ਹੈ?
ਆਵਣੀ ਹੰਗ ਆਵਣੀ ਹੰਗ ਦਾ ਕੁੜਤਾ ਹਜਾਮਾ।
ਕੀ ਆਮਣੀ ਅੱਛਾ, ਪਰਪਲ ਕਲਰ ਆ ਗਿਆ।
ਹਮ ਹਾਂ
ਠੀਕ ਹੈ। ਇਹ ਕੁੜਤਾ ਪਜਾਮਾ
ਆਸੋ ਦੇ ਚਾਰ
500 ਦੇ, ਹਾਂ, 500 ਦੇ ਚਾਰ ਕੁੜਤੇ ਪਜਾਮੇ।
ਪੰਜ ਸੌ ਚਾਰ। ਪੰਜ ਸੌ ਚਾਰ ਕੁੜਤੇ ਪਜਾਮੇ ਦਊਗਾ ਬਾਈ।
ਆ ਜਾਓ ਜੀ ਅੱਗੇ ਆ ਜਾਓ। ਆਹ ਸੂਟ ਇਹਦੇ ਲਈ ਭਰੀ ਹੁੰਦੀ ਹੈ ਦੁਕਾਨ ਪੂਰੀ ਇਹਦੀ ਦੁਕਾਨ।
ਆ ਸਾਰੀ ਬਾਈ ਦੀ ਦੁਕਾਨ ਦੇਖਿਓ।
ਆ ਜਾਓ ਜੀ।
ਕਢਾਈ ਵਾਲਾ ਹੂਟ ਹੁੱਡੀਆਂ ਹੁ- ਹੁੱਡੀਆਂ ਵਾਲਾ ਹੂਟ ਹੜਾਈ
ਇਹ ਕੀ ਹੈ ਜੀ? ਹੁੱਡੀ ਵਾਲਾ ਸੂਟ ਆ, ਬੁੜੀਆਂ ਵਾਲਾ ਸੂਟ, ਕਢਾਈ ਵਾਲਾ।
ਹੜਾਈ
ਕਢਾਈ ਹੈ, ਕਢਾਈ ਕਰੀ ਹੋਈ ਹੈ ਤੇ
ਹੇਰਾ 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 ਹੱਡਿਆ।
ਹੇਰਾ ਘੇਰੇ ਦੀ ਕਢਾਈ ਵਾਲਾ ਬੁੜੀਆਂ ਵਾਲਾ ਸੂਟ ਹੈ ਜੀ ਇਹ। ਚੱਲ ਠੀਕ ਹੈ, ਧੰਨਵਾਦ ਜੀ। ਵੀਡੀਓ ਆਪਣੀ ਸ਼ੇਅਰ ਕਰ ਦਿਓ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।